ABP ਸਾਂਝਾ ਤੁਹਾਨੂੰ ਰੱਖੇ ਅੱਗੇ।
Hoshiarpur ਦੇ ਪਿੰਡ ਕੋਠੇਜੱਟਾਂ 'ਚ ਇਹ ਜਸ਼ਨ ਵਿਆਹ ਤੋਂ ਪਹਿਲਾਂ ਦਾ ਹੈ। ਡਾਂਸ ਫਲੋਰ ਤੇ ਥਿਰਕ ਰਹੇ ਨੌਜਵਾਨ ਮਸਤੀ ਵਿੱਚ ਕਈ ਘੰਟੇ ਨੱਚਦੇ ਰਹੇ। ਡੱਬ 'ਚ ਰਿਵਾਲਵਰ ਰੱਖਣ ਦਾ ਸ਼ੌਕ ਇੱਕ ਨੌਜਵਾਨ ਦੀ ਜਾਨ ਤੇ ਭਾਰੀ ਪੈ ਗਿਆ। ਇਸ ਘਰ 'ਚ ਕੁੜੀ ਦੇ ਵਿਆਹ ਦੀਆਂ ਤਿਆਰੀਆਂ ਜ਼ੋਰਾਂ ਤੇ ਸਨ। ਵਿਆਹ ਤੋਂ ਪਹਿਲਾਂ ਜਾਗੋ ਤੇ ਘਰ 'ਚ ਸਮਾਗਮ ਰਖਵਾਇਆ ਗਿਆ। ਮਸਤੀ ਵਿੱਚ ਨੱਚਦੇ ਨੌਜਵਾਨਾਂ ਕੋਲ ਹਥਿਆਰ ਵੀ ਸਨ। ਡਾਂਸ ਫਲੋਰ ਤੇ ਮਸਤੀ ਵਿੱਚ ਸੁਰੱਖਿਆ ਦੀ ਪਰਵਾਹ ਨਾ ਕਰਦੇ ਹੋਏ ਸਮਾਗਮ 'ਚ firing ਹੋਈ। ਗੋਲੀ ਲੱਗਣ ਕਾਰਨ ਸਮਾਗਮ 'ਚ ਹਿੱਸਾ ਲੈਣ ਆਏ ਮਨਿੰਦਰ ਸਿੰਘ ਨਾਮੀ ਨੌਜਵਾਨ ਦੀ ਮੌਤ ਹੋ ਗਈ। ਖੁਸ਼ੀਆਂ ਅਚਾਨਕ ਗਮ 'ਚ ਤਬਦੀਲ ਹੋ ਗਈਆਂ। ਦਰਅਸਲ ਨੱਚਦੇ ਹੋਏ ਹਥਿਆਰਾਂ ਦੀ ਵਰਤੋਂ ਕਰਨ ਤੋਂ ਰੋਕਣ ਗਿਆ ਸੀ ਮਨਿੰਦਰ, ਪਰ ਮਾਮਲਾ ਇੰਨਾ ਵਧਿਆ ਕਿ ਗੋਲੀ ਮਨਿੰਦਰ ਨੂੰ ਲੱਗੀ ਅਤੇ ਮੌਕੇ ਤੇ ਉਸ ਦੀ ਮੌਤ ਹੋ ਗਈ।
ਉਹ ਸਾਰੇ ਕਹਿੰਦੇ ਦੰਦਲ ਪੈ ਗਏ ਮੁੰਡੇ ਨੂੰ, ਦੰਦਲ ਪੈ ਗਈ। ਤਾਂ ਉਹ ਜੇਲ੍ਹਾਂ ਆਣ ਕੇ ਕਈ ਸਾਰੇ ਤਾਂ ਦੰਦਲ ਭੰਨਣ ਲੱਗੇ ਉਹ ਵੀ ਕੀ ਹੋਇਆ। ਉਸ ਤੋਂ ਬਾਅਦ ਦੇ ਵਿੱਚ ਜੇਲ੍ਹਾਂ ਬਾਹਰ ਆਏ ਆ ਤਾਂ ਦਬ ਦਾ ਨਿਆਣੇ ਚੱਕ ਕੇ ਲੈ ਗਏ ਉਹਨਾਂ ਨੂੰ ਉੱਥੇ ਨੂੰ ਹਸਪੀਟਲ ਨੂੰ। ਉਹ ਜਾਂਦੇ ਦੱਸਿਆ ਗੋਲੀ ਲੱਗੀ ਸੀਗੀ ਜੀ।
ਸਮਾਗਮ ਦੇ ਇਸ ਵੀਡੀਓ ਵਿੱਚ ਇਹ ਸ਼ਖਸ ਹਵਾ ਵਿੱਚ firing ਵੀ ਕਰਦਾ ਦਿਖਾਈ ਦੇ ਰਿਹਾ ਹੈ। ਮਨਿੰਦਰ ਨੂੰ ਗੋਲੀ ਲੱਗਣ ਤੋਂ ਬਾਅਦ ਡਾਂਸ ਫਲੋਰ ਤੇ ਥਿਰਕ ਰਹੇ ਨੌਜਵਾਨ ਫਰਾਰ ਹੋ ਗਏ। ਘਟਨਾ ਤੋਂ ਬਾਅਦ ਪੁਲਿਸ ਨੇ ਮੌਕੇ ਦਾ ਜਾਇਜ਼ਾ ਲੈ ਕੇ 18 ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਜਿਹੜੇ ਡੀਜੇ ਤੇ ਬੰਦੇ ਨੱਚਦੇ ਸੀ, ਉਹ ਰਾਤੀ ਮੌਕੇ ਤੋਂ ਭੱਜ ਗਏ ਸੀ। ਉਹਨਾਂ ਦੇ ਘਰਾਂ ਤੇ ਪਾਰਟੀਆਂ ਭੇਜੀਆਂ ਹੈ। ਜਿਹਦਾ ਇਹਦੇ ਵਿੱਚ ਫਾਲਟ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਘਰ 'ਚ ਖੁਸ਼ੀਆਂ ਆਉਂਦੀਆਂ ਨੇ ਤਾਂ ਮਸਤੀ ਛਾ ਜਾਣਾ ਆਮ ਜਿਹਾ ਹੁੰਦਾ ਹੈ, ਪਰ ਮਸਤੀ ਜਦੋਂ ਜਾਨ ਤੇ ਭਾਰੀ ਪੈਂਦੀ ਹੈ ਤਾਂ ਕਈ ਜ਼ਿੰਦਗੀਆਂ ਪ੍ਰਭਾਵਿਤ ਹੁੰਦੀਆਂ ਨੇ। ਪੁਲਿਸ ਇਹ ਵੀ ਜਾਂਚ ਕਰ ਰਹੀ ਹੈ ਕਿ firing ਕਿਹੜੇ ਹਥਿਆਰ ਨਾਲ ਕੀਤੀ ਗਈ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।